ਸਤਿ ਸ੍ਰੀ ਅਕਾਲ ਜੀ ਦੋਸਤੋ। ਇਹ ਭਰਾ ਜੀ ਆਪਣੇ ਸਾਡੇ ਬਾਬੇ ਦੇ ਭਗਤ ਨੇ, ਚਹਿਲ ਗੋਤ ਆ ਬਾਬਾ ਜੋਗੀ ਪੀਰ ਜੀ ਦੇ, ਤੇ ਮਲੇਰਕੋਟਲੇ ਕੋਲੇ ਪਿੰਡ ਆ ਕਿਹੜਾ, ਸੱਦੋ। ਇਹ ਵੀਰ ਆਪਣੀ ਵੀਡੀਓ ਤੇ ਵਿਸ਼ਵਾਸ ਕਰਕੇ ਆਇਆ ਵਾ। ਸਾਡੇ ਭਰਾ ਕਹਿੰਦੇ ਯਾਰ ਸਾਡੇ ਹੱਥ ਖੜੇ ਹੋ ਗਏ ਸੀ ਵੀ ਹੁਣ ਇੱਕ ਤੇਰੇ ਤੇ ਵਿਸ਼ਵਾਸ ਕਰਕੇ ਝੋਟੀ ਲੈ ਕੇ ਜਾਣੀ ਆ। ਤਕਰੀਬਨ ਬਹੁਤ ਦੁਖੀ ਹੋਏ ਹੋਏ ਬੰਦੇ ਆਉਂਦੇ ਨੇ ਆਪਣੇ ਕੋਲੇ। ਮੈਂ ਚਾਹੀ ਸਾਰਿਆਂ ਨੂੰ ਬੇਨਤੀ ਕਰਦਾ ਹੁੰਦਾ ਵੀ ਵੀਰ ਬਣ ਕੇ ਯਾਰ ਇਹ ਜਿਹੜਾ ਧੰਦਾ ਨਾ ਬਾਹਰ ਤੋਂ ਬਾਹਰ ਬਹੁਤ, ਅੱਜ ਵੀ ਇੱਕ ਮੁੰਡੇ ਝੋਟੀ ਲੈ ਕੇ ਗਏ ਨੇ, ਉਹਦੇ ਮਾਂ ਪਿਓ ਨੇ ਸਾਡੀ ਵੀਡੀਓ ਦੇਖ ਕੇ ਸਾਡੇ ਕੋਲੇ ਭੇਜਿਆ ਵੀ ਅਸੀਂ ਬਾਹਰ ਨਹੀਂ ਭੇਜਣਾ। ਦੇਖੋ ਸਾਡੇ ਲਈ ਕਿੰਨੀ ਮਾਣ ਵਾਲੀ ਗੱਲ ਆ ਯਾਰ, ਸਾਡਾ ਖਾਨਪੁਰ ਪਿੰਡ ਹੀ ਤੁਸੀਂ ਕੈਨੇਡਾ ਦੇ ਬਰਾਬਰ ਗਿਣਤਾ, ਬਹੁਤ ਸਭ ਤੋਂ ਵੱਡਾ ਅਹਿਸਾਨ ਆ ਸਾਡੇ ਲਈ ਇਹ। ਤਾਂ ਹੀ ਆਪਾਂ ਇਹ ਇੱਕ ngo ਆ ਸਾਡਾ, ਆਪਾਂ ਕੋਈ ਮੋਟੀ ਕਮਾਈ ਸੋਚ ਕੇ ਨਹੀਂ ਚੱਲੇ ਵੀਰੇ, ਨਾ ਸਾਨੂੰ ਕੋਈ ਇੱਦਾਂ ਵਾ ਵੀ ਅਸੀਂ ਲਾਲਚ ਬਸ ਆ, ਇੱਕ ਆਪਾਂ ਸੇਵਾ ਸਮਝ ਕੇ। ਸਾਡੇ ਨਾਲ ਵੀ ਪਹਿਲਾਂ ਇਸੇ ਬਿਜ਼ਨਸ ਦੇ ਵਿੱਚ ਧੋਖਾ ਹੋਇਆ ਸੀ, ਚੰਗੀਆਂ ਮੱਝਾਂ ਨਾ ਮਿਲਣ ਕਰਕੇ ਸਾਨੂੰ ਵੀ ਇੱਕ ਵਾਰ ਘਾਟੇ ਦਾ ਮੂੰਹ ਦੇਖਣਾ ਪਿਆ ਕਈ ਸਾਲ ਪਹਿਲਾਂ। ਉਸ ਤੋਂ ਬਾਅਦ ਫਿਰ ਚਲੋ ਵਾਹਿਗੁਰੂ ਨੇ ਕਿਰਪਾ ਕਰੀ, ਹੁਣ ਆਪਾਂ ਇਹ ਸੇਵਾ ਕਰਨੀ ਸ਼ੁਰੂ ਕਰੀ ਆ, ਇਹਨੂੰ ਅਸੀਂ ਵਪਾਰ ਨਹੀਂ ਕਹਿੰਦੇ। ਇੱਦਾਂ ਹੀ ਜਿੱਦਾਂ ਹੁਣ ਬਾਈ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕਰਿਆ, ਆਪਣੀ ਘਰੋਂ ਵਾਪਸ ਦੀ ਗਰੰਟੀ ਆ। ਪੁਰਾਣੇ ਜਿਹੜੇ ਵੀਰ ਜੁੜੇ ਹੋਏ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ, ਜੇ ਕੋਈ ਨਵਾਂ ਜੁੜਿਆ ਤਾਂ ਫੋਲੋ ਕਰ ਲਿਓ, ਤੁਹਾਡੇ ਕੋਲੇ ਨਾਲ ਦੀ ਨਾਲ ਅਪਡੇਟ ਆਊਗੀ। ਘਰੋਂ ਵਾਪਸ ਦੀ ਆਪਣੀ ਗਰੰਟੀ ਹੁੰਦੀ ਆ। ਹੁਣ ਭਰਾਵਾਂ ਨੂੰ ਆਪਾਂ ਕੱਲ੍ਹ ਆਈਆਂ ਝੋਟੀਆਂ, ਅੱਜ ਸਾਨੂੰ ਤਕਰੀਬਨ ਪਤਾ ਲੱਗ ਜਾਂਦਾ ਵੀ ਇਹ ਝੋਟੀ ਕਿੰਨਾ ਦੁੱਧ ਕਰੂਗੀ। ਪੰਦਰਾਂ ਸੋਲਾਂ ਕਿਲੋ ਦੁੱਧ ਇਹਨਾਂ ਦੀ ਕਿਸਮਤ ਦਾ। ਬਾਈ ਨੂੰ ਇਹ ਗੱਲ ਕਹਿਤੀ ਵੀ ਜੇ ਪੌਣੇ ਚੌਦਾਂ ਕਿਲੋ ਦੁੱਧ ਹੋਇਆ, ਜਿੰਨੇ ਦਿਨ ਤੂੰ ਘਰੇ ਚੋਵੇਂਗਾ ਉਨੇ ਜੋਗਾ ਤੇਰੇ ਕਿਰਾਏ ਜੋਗੇ ਪੈਸੇ ਪੂਰੇ ਹੋ ਜਾਣੇ ਆ ਵੀਰੇ। ਇੱਥੇ ਬੰਨ ਜੀ ਦੁਬਾਰਾ ਤੈਨੂੰ ਨਵੀਂ ਟੌਪ ਦੀ ਝੋਟੀ ਤੋਂ ਪੈਸੇ, ਇਹ ਦਿਨ ਆਉਣਾ ਨਹੀਂ, ਆਪਾਂ ਨੂੰ ਗਰੰਟੀ ਆ। ਪੰਦਰਾਂ ਵੀਹ ਦਿਨ ਨਾ ਧਿਆਨ ਜ਼ਰੂਰ ਦੇ ਦੇਵੇ। ਦੇਖੋ ਇਹ ਪਸ਼ੂ ਦੇ ਸਿਲੇ ਦੇ ਦਿਨ ਹੁੰਦੇ ਆ, ਜਦੋਂ ਆਪਾਂ ਇਹਨਾਂ ਨੂੰ ਨਾ ਇੱਕ ਵਾਰ ਇਹ ਟਾਈਮ ਦੇ ਵਿੱਚ ਸਾਂਭ ਲੈਂਦੇ ਆ ਤਾਂ ਇਹ ਪਸ਼ੂ ਆਪਾਂ ਨੂੰ ਦਸ ਮਹੀਨੇ ਫਿਰ ਨਜ਼ਾਰੇ ਬੰਨ੍ਹਦਾ ਵਾ। ਇਹ ਵੀਰ ਨਾਲ ਆਪਾਂ ਓਨਾ ਚਿਰ ਜੁੜ ਕੇ ਰਹਾਂਗੇ ਪੰਦਰਾਂ ਚੌਦਾਂ ਪੰਦਰਾਂ ਕਿਲੋ ਤੱਕ। ਉਸ ਤੋਂ ਬਾਅਦ ਹੋਰ ਜਿੱਥੇ ਤੱਕ ਉਮੀਦ ਆ, ਮੈਨੂੰ ਲੱਗਦਾ ਵਾ ਵੀ ਇਹ ਝੋਟੀ ਸੋਲਾਂ ਸਤਾਰਾਂ ਅਠਾਰਾਂ ਵਾਲੀ ਰੇਂਜ ਫੜੂਗੀ। ਵੀਹ ਮੈਂ ਕਹਿ ਨਹੀਂ ਸਕਦਾ ਕਿਉਂਕਿ ਆਪਾਂ ਨੂੰ ਬਾਕੀ ਪ੍ਰਮਾਤਮਾ ਦੇ ਹੱਥ ਆ। ਜਿੰਨਾ ਕੁ ਝੋਟੀ ਨੇ ਦੋ ਦਿਨ ਦੇ ਵਿੱਚ ਸਾਨੂੰ ਦੁੱਧ ਕੱਢਿਆ, ਦਸਾਂ ਕੁ ਦਿਨਾਂ ਦੀ ਸੂਈ ਹੋਈ ਨੇ, ਸਤਾਰਾਂ ਅਠਾਰਾਂ ਲੀਟਰ ਦੁੱਧ ਦੇ ਆਸਾਰ ਪੂਰੇ ਆ। ਬਾਕੀ ਦੇਖੋ ਵੀਰ ਦੀ ਸੇਵਾ, ਇਹਨੂੰ ਜਿੱਦਾਂ ਮੈਂ ਕਹੂੰਗਾ ਉਦਾਂ ਇਹਨੇ ਦਾਣਾ ਪਾਉਣਾ ਵਾ। ਜਦੋਂ ਪਸ਼ੂ ਕੇਰਾਂ ਟਿਕ ਜਾਂਦਾ, ਪੀਕ ਲੈਵਲ ਤੇ ਆ ਜਾਂਦਾ, ਫਿਰ ਕੋਈ ਪਰਵਾਹ ਨਹੀਂ ਹੁੰਦੀ, ਫਿਰ ਜਿੱਦਾਂ ਮਰਜ਼ੀ ਪਾਈ ਚੱਲੋ। ਹੁਣ ਇੱਕ ਵਾਰ ਆਪਾਂ ਭਰਾ ਨਾਲ, ਆਪਾਂ ਹਰੇਕ ਬੰਦੇ ਨਾਲ ਜੁੜ ਕੇ ਚੱਲਦੇ ਆ। ਜਿਹੜਾ ਬੰਦਾ ਅਣਜਾਣ ਆ, ਕਾਰੀਗਰ ਬੰਦਾ ਪਸ਼ੂ ਤੋਂ ਦੁੱਧ ਕੱਢ ਲੈਂਦਾ, ਉਹ ਕਦੇ ਨਹੀਂ ਕੋਈ ਲਾਂਭੇ ਵਾਲੀ ਗੱਲ ਆਈ। ਜੇ ਕੋਈ ਨੁਕਸ ਹੋਇਆ ਵੀ ਤਾਂ ਆਪਣੀ ਘਰੋਂ ਵਾਪਸ ਦੀ ਗਰੰਟੀ ਵੀ ਆ, ਕਿਉਂਕਿ ਆਪਾਂ ਮਾੜਾ ਪਸ਼ੂ ਨਹੀਂ ਲੈਂਦੇ, ਚੰਗਾ ਹੀ ਪਸ਼ੂ ਲੈ ਕੇ ਆਉਂਦੇ ਆ। ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਜੀ, ਫੋਲੋ ਜ਼ਰੂਰ ਕਰਿਓ ਚੈਨਲ ਨੂੰ। ਪਰਮਾਤਮਾ ਵਾਹਿਗੁਰੂ ਵਾਧਾ ਕਰੇ ਵੀਰਾਂ ਦਾ ਜੀ। ਧੰਨਵਾਦ।